Hello friends, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਵਾਸਤੇ, ਉਹ ਹੈਗੀ ਆ ਡੋਰੀ ਜਿਹੜੀ ਬਣਾਈ ਦੀ, ਉਹ ਕਿਸ ਤਰੀਕੇ ਨਾਲ ਬਣਾਈ ਦੀ ਹੈ, ਜਿਹਦੇ ਨਾਲ ਆਪਾਂ ਲੁੱਪੀਆਂ ਬਣਾਉਂਦੇ ਆ ਤੇ ਪਿੱਛੇ ਲਟਕਣ ਲਗਾਉਂਦੇ ਆ ਤਾਂ ਉਹਦੇ ਵੀ ਕੰਮ ਆਉਂਦੀ ਆ। ਤੇ ਉਹ ਬਣਾਉਣੀ ਕਿਸ ਤਰੀਕੇ ਨਾਲ ਤੇ ਉਹਨੂੰ ਪਲਟਣਾ ਬਹੁਤ ਹੀ ਆਸਾਨ ਤਰੀਕੇ ਨਾਲ ਦੱਸੂਗੀ। ਜਿਹੜਾ ਪਲਟਣਾ ਸਭ ਤੋਂ ਔਖਾ ਹੁੰਦਾ, ਜਦੋਂ ਆਪਾਂ ਡੋਰੀ ਬਣਾ ਲੈਂਦੇ ਆ, ਬਰੀਕ ਡੋਰੀ ਕੱਢਣੀ ਬਹੁਤ ਔਖੀ ਹੁੰਦੀ ਆ, ਤੇ ਉਹੀ ਮੈਂ ਤੁਹਾਨੂੰ ਦੱਸਣਾ ਅੱਜ। ਤੇ ਇਹ ਹੈਗਾ ਆਪਣੇ ਕੋਲੇ loop turner. ਇਹ ਜਿਹੜਾ ਡੋਰੀ ਸਿੱਧੀ ਕਰਨ ਦਾ, ਇਹਦੇ ਨਾਲ ਬਹੁਤ ਆਸਾਨ ਤਰੀਕੇ ਨਾਲ ਜਿਹੜੀ ਡੋਰੀ ਆਪਾਂ ਸਿੱਧੀ ਕਰ ਸਕਦੇ ਹਾਂ। ਤੇ ਮੈਂ ਤੁਹਾਨੂੰ ਡੋਰੀ ਕੱਟਣੀ ਵੀ ਦੱਸੂਗੀ। ਜਿਹੜੀ ਜਦੋਂ ਡੋਰੀ ਕੱਟਣੀ ਆ ਤੁਸੀਂ, ਪੂਰੀ ਰੇਵ ਹੋਣੀ ਚਾਹੀਦੀ ਹੈ ਤੁਹਾਡੀ। ਜਿਵੇਂ ਆਪਣੇ ਕੋਲੇ ਸਮਝ ਲਓ ਚੌਰਸ ਕੱਪੜਾ, ਤੇ ਇਹਨੂੰ ਤੁਸੀਂ ਇਸ ਤਰੀਕੇ ਨਾਲ ਟਰਨ ਕਰਨਾ ਪੂਰੀ ਰੇਵ। ਜਿੰਨੀ ਰੇਵ ਤੁਸੀਂ ਬਣਾਓਗੇ, ਓਨੀ ਹੀ ਡੋਰੀ ਵਧੀਆ ਬਣੂਗੀ। ਤੇ ਇੱਥੋਂ ਆਪਾਂ ਕੱਟ ਲਾਂਗੇ। ਹੁਣ ਤੁਸੀਂ ਇਹਦੇ ਤੋਂ ਜਿਹੜੀ ਹੈਗੀ ਆ 1 ਇੰਚ ਦੀ ਡੋਰੀ, ਉਸ ਤਰੀਕੇ ਨਾਲ 1 ਇੰਚ ਦਾ ਮਾਰਜਨ ਰੱਖ ਕੇ ਤੁਸੀਂ ਇੱਥੋਂ ਕਟਿੰਗ ਕਰ ਲੈਣੀ ਹੈ ਕੱਪੜੇ ਦੀ। ਇਹ ਹੋ ਗਈ ਆਪਣੀ ਰੇਵ ਲੀਰ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਲਗਾਉਣੀ ਹੈ ਸਿਲਾਈ। ਉਹ ਜਿੰਨੀ ਆਪਾਂ ਡੋਰੀ ਬਰੀਕ ਰੱਖਣੀ ਆ ਜਾਂ ਮੋਟੀ ਰੱਖਣੀ ਆ, ਉਸ ਹਿਸਾਬ ਨਾਲ ਤੁਸੀਂ ਇਹਦੇ ਤੇ ਸਿਲਾਈ ਲਗਾਉਣੀ ਹੈ ਬਿਲਕੁਲ ਬਰਾਬਰ। ਸਿਲਾਈ ਨੂੰ ਬਿਲਕੁਲ ਬਰਾਬਰ ਲਗਾਉਣਾ। ਇੱਥੋਂ ਮੈਂ ਡੋਰੀ ਬਰੀਕ ਤਿਆਰ ਕਰਨੀ ਆ ਕਿਉਂਕਿ ਮੈਂ ਲੂਪਸ ਲਾਉਣੇ ਆ, ਇਸ ਕਰਕੇ ਇਹ ਡੋਰੀ ਜਮਾਂ ਬਰੀਕ ਆਪਾਂ ਬਣਾਉਣੀ ਆ ਤੇ ਉਸ ਹਿਸਾਬ ਨਾਲ ਸਿਲਾਈ ਲਗਾਉਣੀ ਆ। ਤੁਸੀਂ ਜਿੰਨੀ ਵੀ ਚਾਹੋ ਡੋਰੀ ਬਰੀਕ ਜਾਂ ਮੋਟੀ ਜਿਵੇਂ ਰੱਖਣੀ, ਉਸ ਹਿਸਾਬ ਨਾਲ ਸਿਲਾਈ ਲਗਾ ਲੈਣੀ ਹੈ ਪਹਿਲਾਂ ਸਾਰੇ ਤੇ। ਹੁਣ ਡੋਰੀ ਬਣਾਉਣ ਤੋਂ ਬਾਅਦ, ਸਿਲਾਈ ਲਗਾਉਣ ਤੋਂ ਬਾਅਦ ਆਪਾਂ loop turner, ਇਹਨੂੰ ਆਪਾਂ ਜਿੱਥੇ ਆਪਾਂ ਸਿਲਾਈ ਲਗਾਈ ਆ, ਸਿਲਾਈ ਵਾਲੀ ਜਗ੍ਹਾ ਆਪਾਂ loop turner ਨੂੰ ਇਨਸਰਟ ਕਰਾਂਗੇ।
ਦੂਸਰੀ ਸਾਈਡ ਆਪਾਂ loop turner ਨੂੰ ਕੱਢ ਲਿਆ ਤੇ ਹੁਣ ਤੁਸੀਂ ਜਿਹੜੀ ਕੁੰਡੀ ਬਣੀ ਹੋਈ ਆ, ਇਸ ਤਰੀਕੇ ਨਾਲ ਕੁੰਡੀ ਨੂੰ ਆਪਾਂ ਵਿੱਚ ਕੱਪੜੇ ਦੇ ਵਿੱਚ ਚੰਗੀ ਤਰ੍ਹਾਂ ਕੁੰਡੀ ਨੂੰ ਫਸਾ ਲੈਣਾ। loop turner ਇਹਨੂੰ ਐਂਡ ਤੇ ਜਾ ਕੇ ਆਪਾਂ ਲੌਕ ਕਰ ਲੈਣਾ, ਫਿਰ ਇਹਨੂੰ ਤੁਸੀਂ ਡੋਰੀ ਨੂੰ ਇਸ ਤਰੀਕੇ ਨਾਲ ਆਰਾਮ ਨਾਲ ਪਲਟ ਸਕਦੇ ਹੋ। ਲੌਕ ਕਰਨ ਤੋਂ ਬਾਅਦ ਇਸ ਤਰ੍ਹਾਂ ਆਪਾਂ ਪਾਈਪਿੰਗ ਨੂੰ ਸ਼ੁਰੂ ਕਰ ਲੈਣਾ। ਦੇਖੋ ਜੀ, ਆਪਾਂ ਡੋਰੀ ਨੂੰ ਸਿੱਧਾ ਕਰ ਲਿਆ। ਲਓ ਜੀ, ਡੋਰੀ ਦੇਖੋ ਕਿੰਨੀ ਬਰੀਕ ਔਰ ਕਿੰਨੀ ਫਿਨਿਸ਼ਿੰਗ ਨਾਲ ਤਿਆਰ ਹੁੰਦੀ ਆ। ਇਹ ਹੈਗਾ loop turner ਦਾ ਕੰਮ। ਈਜ਼ੀ ਅਵੇਲੇਬਲ ਹੁੰਦਾ, ਤੁਸੀਂ ਜਿਵੇਂ ਜਿੱਥੋਂ ਬਕਰਮ ਵਗੈਰਾ ਜਾਂ ਰੀਲਸ ਵਗੈਰਾ ਮਿਲਦੀਆਂ ਤਾਂ ਉੱਥੋਂ ਤੁਸੀਂ ਆਰਾਮ ਨਾਲ ਇਹ ਜਿਹੜਾ loop turner ਲੈ ਸਕਦੇ। ਇਹਨੂੰ loop turner ਕਹਿੰਦੇ ਆ ਤੇ ਇਸ ਤਰੀਕੇ ਨਾਲ ਇਹਦੇ ਨਾਲ ਆਪਾਂ ਡੋਰੀ ਬੜੀ ਆਸਾਨੀ ਨਾਲ ਤਿਆਰ ਕਰ ਸਕਦੇ ਆ। ਉਮੀਦ ਕਰਦੀ ਹਾਂ ਵੀ ਇਹ ਜਿਹੜੀ ਚੀਜ਼ ਦੱਸੀ ਆ ਤੁਹਾਨੂੰ ਬਹੁਤ ਫਾਇਦੇ ਦੀ ਹੋਊਗੀ ਤੁਹਾਡੇ ਲਈ। ਤੇ ਦੇਖਦੇ ਦੇਖਦੇ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਲਾਈਕ ਵੀ ਕਰ ਦਿਓ ਤਾਂ ਕਿ ਮੈਨੂੰ ਲੱਗੇ ਵੀ ਜਿਹੜੀ ਮੈਂ ਚੀਜ਼ ਦੱਸੀ ਆ ਤੁਹਾਨੂੰ ਵਧੀਆ ਲੱਗੀ ਆ। ਤੇ ਜਿਹੜੇ ਹੋਰ ਭੈਣ ਭਰਾ ਚੈਨਲ ਨਾਲ ਜੁੜ ਰਹੇ ਆ, ਉਹਨਾਂ ਨੂੰ ਸ਼ੌਂਕ ਆ ਸਿਲਾਈ ਸਿੱਖਣ ਦਾ, ਤੇ ਉਹ ਵੀ ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣ। Thanks for watching.